ਤੁਹਾਨੂੰ ਦਿਖਾ ਦਿੰਦੇ ਹਾਂ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਰਾਣਾ ਬੁੱਲ ਆ ਜਿਹੜਾ, ਉਹਦੀ ਕੱਟੀ ਨੂੰ ਜਨਮ ਦਿੱਤਾ ਇਹਨੇ। ਵਾਧੇ ਵਾਲੀ ਗੱਲ ਹੈਗੀ ਤੇ ਕੱਟੀ ਬਹੁਤ ਸੋਹਣੀ ਆਈ ਹੈਗੀ, ਚੰਗੇ ਬੁੱਲ ਦੀ ਹੈਗੀ। ਬਈ ਧਾਰ ਨੂੰ ਕਿਵੇਂ ਆ?
ਧਾਰ ਤਾਂ ਬਹੁਤ ਪੋਲੀ ਹੈ ਜੀ, ਚਾਹੇ ਬੱਚਾ ਧਾਰ ਕੱਢ ਲੇ ਜੀ ਇਹਦੀ।
ਅੱਛਾ, ਐ ਨਹੀਂ ਪੋਲੀ ਆ ਹੈਂ।
ਐ ਪੂਰੀ ਪੋਲੀ ਹੈ ਜੀ।
ਠੀਕ ਆ, ਤੇ ਬਾਕੀ ਊਂ ਕਿਵੇਂ, ਠੰਡੀ ਸੀਲ ਆ?
ਹਾਂਜੀ, ਪੂਰੀ ਐ ਇੱਕ ਲੱਤ ਖੜੀ ਰਹਿੰਦੀ ਹੈ ਜੀ ਦੁੱਧ ਦੀ।
ਠੀਕ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ, ਬਿਲਕੁਲ ਤਾਜ਼ੀ ਸੂਈ ਹੈਗੀ ਤੇ ਦੂਜੇ ਸੂਏ ਇਹ ਸੂਈ ਹੈਗੀ। ਤੇ ਬਾਕੀ ਤੁਸੀਂ ਕੱਦ ਕਾਠ ਦੇਖ ਸਕਦੇ ਹੋ, ਕੱਦ ਕਾਠ ਦੇ ਵਿੱਚ ਚੰਗੀ ਹੈਗੀ, ਸਿੰਗ ਵੀ ਕੁੰਡੇ ਹੈਗੇ, ਬਾਕੀ ਬਾਡੀ ਬਣਤਰ ਵੀ ਚੰਗੀ ਆ। ਤੇ ਜੋ ਥਣ ਆ, ਥਣ ਵੀ ਬਹੁਤ ਵਧੀਆ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਹੈਗੇ। ਤੇ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦੇ ਆ ਨੇੜਿਓਂ, ਥੋੜ੍ਹਾ ਜਿਹਾ ਊਂ ਡਰਦੀ ਆ ਓਪਰਾ ਕਰਕੇ। ਤੇ ਥਣ ਤੁਸੀਂ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ। ਤੇ ਕੱਟੀ ਨੂੰ ਇਹਨੇ ਜਨਮ ਦਿੱਤਾ, ਚੰਗੇ ਬੁੱਲ ਦੀ ਕੱਟੀ ਆ। ਤੁਹਾਨੂੰ ਦਿਖਾ ਦਿੰਦੇ ਆ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਰਾਣਾ ਬੁੱਲ ਆ ਜਿਹੜਾ, ਉਹਦੀ ਕੱਟੀ ਨੂੰ ਜਨਮ ਦਿੱਤਾ ਇਹਨੇ। ਵਾਧੇ ਵਾਲੀ ਗੱਲ ਹੈਗੀ ਤੇ ਕੱਟੀ ਬਹੁਤ ਸੋਹਣੀ ਆਈ ਹੈਗੀ, ਚੰਗੇ ਬੁੱਲ ਦੀ ਹੈਗੀ। ਤੇ ਬਾਕੀ ਡਿਟੇਲ ਸਾਰੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਤੇ ਤੋਰ ਕੇ ਨਹੀਂ ਤੁਹਾਨੂੰ ਦਿਖਾਉਂਦੇ, ਕਿਉਂਕਿ ਥੋੜ੍ਹੀ ਜਿਹੀ ਇੱਧਰ ਜਗ੍ਹਾ ਦੀ ਕਮੀ ਹੈਗੀ। ਤੇ ਇੱਕ ਥੋੜ੍ਹਾ ਜਿਹਾ ਕਈ ਵਾਰੀ ਪਸ਼ੂ ਇੱਦਾਂ ਹੋ ਜਾਂਦਾ ਵੀ ਨਵੇਂ ਬੰਦੇ ਤੋਂ ਪਸ਼ੂ ਡਰ ਜਾਂਦਾ ਓਪਰੇ ਤੋਂ, ਤਾਂ ਕਰਕੇ ਤੁਹਾਨੂੰ ਆਪਾਂ ਤੋਰ ਕੇ ਨਹੀਂ ਦਿਖਾਉਂਦੇ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈ ਦਿੰਦੇ ਆਂਗੇ। ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਥੋੜ੍ਹਾ ਜਿਹਾ ਇੱਕ ਤਾਜ਼ਾ ਸੋਇਆ ਪਸ਼ੂ, ਤਾਂ ਕਰਕੇ ਥੋੜ੍ਹਾ ਜਿਹਾ ਫਿੱਕਾ ਪੈ ਜਾਂਦਾ। ਤੇ ਬਾਕੀ ਥੋੜ੍ਹੇ ਘਣੇ ਦਿਨਾਂ 'ਚ ਜਿਵੇਂ ਖੁਰਾਕ ਖਾਊਗੀ ਤਾਂ ਵਧੀਆ ਬਣ ਜੂਗੀ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਨਾਂ ਦੱਸਿਓ ਜੀ।
ਜਗਦੀਪ ਸਿੰਘ ਹੈ ਜੀ।
ਠੀਕ ਆ। ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਸੂਈ ਵੀ ਆ ਇਹ
ਇਹ ਦੂਜੇ ਸੂਏ ਸੂਈ ਹੈ ਜੀ ਇਹ।
ਇਸ ਵਾਰ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਇਹ ਰਾਤ ਹੀ ਸੂਈ ਹੈ ਜੀ ਇਹ 11 ਵਜੇ ਜੀ।
ਅੱਛਾ, ਰਾਤ ਹੀ ਸੂਈ ਆ, ਤਾਜ਼ੀ ਕੋਈ ਸੂਈ ਆ ਬਿਲਕੁਲ, ਹੈ ਨਾ?
ਹਾਂਜੀ।
ਠੀਕ ਆ। ਤੇ ਕਿੰਨੀ ਕੁ ਉਮੀਦ ਆ ਬਾਈ ਦੁੱਧ ਦੀ ਇਹ ਤੋਂ ਇਸ ਵਾਰ?
ਹਾਂਜੀ।
ਦੁੱਧ ਦੀ ਕਿੰਨੀ ਕੁ ਉਮੀਦ ਆ?
ਦੁੱਧ ਇਹ 10 ਤੋਂ 12 ਲੀਟਰ ਦੇ ਵਿੱਚ ਕੱਢੂਗੀ ਜੀ ਇਹ।
10 ਤੋਂ 12 ਦੇ ਵਿੱਚ ਵਿੱਚ ਕੱਢ ਦੂਗੀ ਇਸ ਵਾਰ।
ਹਾਂਜੀ।
ਠੀਕ ਆ। ਤੇ ਜੋ ਬੱਚੇ ਨੂੰ ਇਹਨੇ ਜਨਮ ਦਿੱਤਾ, ਉਹ ਕੱਟੀ ਆ ਕੀ ਆ?
ਉਹ ਕੱਟੀ ਹੈ ਜੀ।
ਕੱਟੀ ਆ, ਹਨਾ?
ਹਾਂਜੀ।
ਤੇ ਦੋਸਤੋ ਉਹ ਰਾਣੇ ਬੁੱਲ ਦੀ LDF ਵਾਲਿਆਂ ਦੀ ਕੱਟੀ ਆ, ਵੈਸੇ ਤੁਹਾਨੂੰ ਪਹਿਲਾਂ ਦੱਸ ਵੀ ਦਿੱਤਾ ਸੀਗਾ ਆਪਾਂ। ਤੇ ਕੱਟੀ ਬਹੁਤ ਵਧੀਆ ਆਈ ਹੈਗੀ। ਤੇ ਬਾਕੀ ਬਾਈ ਮੁੱਲ ਇਹਦਾ ਕਿੰਨਾ ਰੱਖਿਆ ਗਾ?
ਇਹਦਾ 90,000 ਰੱਖਿਆ ਜੀ ਅਸੀਂ।
90,000। ਠੀਕ ਆ। ਬਾਕੀ ਮਾੜਾ ਮੋਟਾ ਮੌਕੇ ਤੇ ਹੋ ਜੂ, ਹਨਾ?
ਹਾਂਜੀ।
ਠੀਕ ਹੈ। ਤੇ ਆਪਣੇ ਪਸ਼ੂ ਤਾਂ ਘਰ ਦੇ ਹੀ ਆ, ਹਨਾ, ਕਿ ਵਪਾਰ ਦਾ ਕੰਮ ਤਾਂ ਨਹੀਂ?
ਸਾਰੇ ਘਰ ਦੇ ਆ ਜੀ।
ਠੀਕ ਆ।
ਤੇ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ ਬਾਈ।
98725 ਜੀ।
98725।
93161 ਜੀ।
93100।
61 ਜੀ।
93161, ਠੀਕ। ਧਾਰ ਨੂੰ ਕਿਵੇਂ ਆ?
ਧਾਰ ਤਾਂ ਬਹੁਤ ਪੋਲੀ ਹੈ ਜੀ, ਚਾਹੇ ਬੱਚਾ ਧਾਰ ਕੱਢ ਲੇ ਜੀ ਇਹਦੀ।
ਅੱਛਾ, ਐ ਨਹੀਂ ਪੋਲੀ ਆ?
ਐ ਪੂਰੀ ਪੋਲੀ ਹੈ ਜੀ।
ਠੀਕ ਆ, ਤੇ ਬਾਕੀ ਊਂ ਕਿਵੇਂ, ਠੰਡੀ ਸੀਲ ਆ?
ਹਾਂਜੀ, ਪੂਰੀ ਐ ਇੱਕ ਲੱਤ ਖੜੀ ਰਹਿੰਦੀ ਹੈ ਜੀ ਦੁੱਧ ਚਵਾਉਣ।
ਠੀਕ ਆ, ਯਾਨੀ ਕਿ ਧਾਰ ਵੀ ਪੋਲੀ ਆ ਤੇ ਊਂ ਵੀ ਠੰਡੀ ਸੀਲ ਆ ਗਈ।
ਹਾਂਜੀ।
ਠੀਕ ਆ, ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈ ਕੇ ਦੇਤੀ ਸਾਰੀ, ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਵੀਡੀਓ ਤੱਕ ਐਂਡ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ।